ਹਾਂਜੀ ਸਰ, ਦੱਸ ਦਿਓ ਜਿਹੜਾ ਧਰਨਾ ਲਗਾਇਆ ਗਿਆ, ਉਹ ਕਾਹਦੇ ਸੰਬੰਧ 'ਚ ਲਗਾਇਆ ਗਿਆ ਤੇ ਕਦੇ?
ਦੇਖੋ, ਜਿਹੜਾ ਇਹ ਅੱਜ ਦਾ ਸਾਡਾ ਪੁਤਲਾ ਫੂਕਣ ਦਾ ਪ੍ਰੋਗਰਾਮ ਸੀ, ਇਹ ਪੂਰੇ ਪੰਜਾਬ ਦੇ ਵਿੱਚ ਸਾਡੇ ਆਦਰਨੀਏ ਸਾਡੇ ਪੰਜਾਬ ਪ੍ਰਧਾਨ ਸੁਨੀਲ ਜਾਖੜ ਜੀ ਨਾਲ ਕਾਰਜਕਾਰਨੀ ਪ੍ਰਧਾਨ ਸਾਡੇ ਅਸ਼ਵਨੀ ਸ਼ਰਮਾ ਜੀ ਦੇ ਨੇਤਰਤਵ ਦੇ ਵਿੱਚ ਇਹ ਪੂਰੇ ਪੰਜਾਬ ਦੇ ਵਿੱਚ ਅੱਜ ਪੁਤਲਾ ਫੂਕਣ ਦਾ ਪ੍ਰੋਗਰਾਮ ਜੋ ਪੰਜਾਬ ਸਰਕਾਰ ਦਾ ਰੱਖਿਆ ਸੀ, ਇਹ ਉਹਦੇ ਸਬੰਧ ਦੇ ਵਿੱਚ ਅੱਜ- ਅੱਜ ਅਸੀਂ ਪੁਤਲਾ ਫੂਕਿਆ ਪੂਰੇ ਗੁਰਦਾਸਪੁਰ ਔਰ ਅਗਲਾ ਪ੍ਰੋਗਰਾਮ ਸਾਡਾ ਦੀਨਾਨਗਰ ਹਲਕੇ ਦੇ ਵਿੱਚ ਆ ਹੁਣ ਤੇ ਆਪਾਂ ਸਭ ਉੱਧਰ ਜਾ ਰਹੇ ਹਾਂ।
ਸਰ, ਦੇਖਿਆ ਜਾਵੇ ਜਿੱਦਾਂ ਬੀਜੇਪੀ ਵੱਲੋਂ ਜਿਹੜੇ ਅਹ, ਆਉਣ ਵਾਲੇ ਇਲੈਕਸ਼ਨ ਆ, ਉਹਦੇ ਵਿੱਚ ਜਿਹੜੇ ਆ ਅਹ, ਲੋਕਾਂ ਨੂੰ ਜਿਹੜਾ ਦੱਸਿਆ ਜਾ ਰਿਹਾ ਵੀ ਇਲੈਕਸ਼ਨਾਂ ਦੇ ਵਿੱਚ ਕੀ ਕੀ ਕੀਤਾ ਜਾ ਰਿਹਾ, ਉਹਦੇ ਬਾਰੇ ਜਿਹੜਾ ਰੋਕਿਆ ਗਿਆ ਤੁਹਾਡੇ ਵੱਲੋਂ ਅੱਜ ਚੀਜ਼ ਬਾਰੇ?
ਦੇਖੋ, ਨਹੀਂ, ਇਲੈਕਸ਼ਨਾਂ ਦੇ ਕਰਕੇ ਨਹੀਂ, ਅੱਜ ਕੋਈ ਇਲੈਕਸ਼ਨ ਨਹੀਂ ਹੈਗੀ, ਅਜੇ ਡੇਢ ਸਾਲ ਨੂੰ ਇਲੈਕਸ਼ਨ ਆ ਸਾਡੇ ਪੰਜਾਬ ਦੇ ਵਿੱਚ। ਔਰ ਇਹ ਸਕੀਮ ਗਿਆਰਾਂ ਸਾਲ ਤੋਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਪੂਰੇ ਹਿੰਦੁਸਤਾਨ ਦੀ ਸੇਵਾ ਕਰ ਰਹੇ ਨੇ ਔਰ ਇਹ ਸਾਡੇ ਪ੍ਰਧਾਨ ਮੰਤਰੀ ਜੀ ਦਾ ਸੰਕਲਪ ਆ ਕਿ ਘਰ ਘਰ ਜਿਹੜੀਆਂ ਯੋਜਨਾਵਾਂ ਨੇ, ਇਹ ਉਹ ਯੋਜਨਾਵਾਂ ਜਿਹੜੀਆਂ ਗਰੀਬ ਪਰਿਵਾਰਾਂ ਦੇ ਲਈ, ਹਰ ਵਰਗ ਦੇ ਲਈ ਜਿਹੜੀਆਂ ਯੋਜਨਾਵਾਂ ਨੇ, ਉਹ ਘਰ ਘਰ ਪਹੁੰਚਾਈਆਂ ਜਾਣ। ਇਹ ਸਾਡਾ ਜੋ ਬਣਦਾ ਸੀ, ਪੰਜਾਬ ਸੂਬਾ ਸਰਕਾਰਾਂ ਨੂੰ ਇਹ ਟਾਈਮ ਦਿੱਤਾ ਸੀ ਕਿ ਇਹ ਯੋਜਨਾਵਾਂ ਘਰ ਘਰ ਲੈ ਕੇ ਜਾਓ ਔਰ ਉਹਦਾ ਜਿਹੜਾ ਲਾਭ ਜਿਹੜਾ ਲੋਕਾਂ ਨੂੰ ਮਿਲ ਸਕੇ। ਔਰ ਇਹਦੇ ਵਿੱਚ ਟੋਟਲੀ ਜਿਹੜੀ ਸਾਡੀ ਪੰਜਾਬ ਸਰਕਾਰ ਜਿਹੜੀ ਫੇਲ ਹੋ ਗਈ, ਸਾਢੇ ਤਿੰਨ ਸਾਲ ਇਹ ਜਿਹੜੇ ਆ ਇਹ ਯੋਜਨਾਵਾਂ ਜਿਹੜੇ ਪੰਜਾਬ ਦੇ ਲੋਕਾਂ ਨੂੰ ਨਹੀਂ ਦੇ ਸਕੇ, ਜਿਹੜੀ ਕੇਂਦਰ ਦੀਆਂ ਯੋਜਨਾ ਸੀ। ਇਹ ਯੋਜਨਾਵਾਂ ਹੁਣ ਭਾਰਤੀ ਜਨਤਾ ਪਾਰਟੀ ਨੇ ਸੰਕਲਪ ਲਿਆ ਕਿ ਅਸੀਂ ਜਿਹੜੀਆਂ ਯੋਜਨਾਵਾਂ ਨੇ ਇਹ ਹਰ ਘਰ ਘਰ ਪਹੁੰਚਾਵਾਂਗੇ, ਹਰ ਪਿੰਡ ਲੈ ਕੇ ਜਾਵਾਂਗੇ। ਇਹ ਉਹ ਯੋਜਨਾਵਾਂ ਨੇ ਜਿਹਦੇ ਵਿੱਚ ਸਾਡੇ ਕਿਸਾਨ ਭਰਾਵਾਂ ਦੇ ਕਿਸਾਨ ਨਿਧੀ ਦੇ ਪੈਸੇ ਜਿਹੜਾ ਛੇ ਛੇ ਹਜ਼ਾਰ ਰੁਪਈਆ ਆਉਂਦਾ ਕੇਂਦਰ ਸਰਕਾਰ ਵੱਲੋਂ ਸਾਡੀ, ਉਹ ਜਿਹੜਾ ਘਰ ਘਰ ਜਿਹੜਾ ਜਾ ਕੇ ਕਿਸਾਨਾਂ ਦੇ ਨਾਲ ਗੱਲਬਾਤ ਕਰਕੇ, ਚਾਹੇ ਉਹ K Y C ਹੋਣ ਵਾਲੀ ਆ, ਪੈਸੇ ਰੁਕੇ ਆ, ਉਹ ਚੀਜ਼ ਨੂੰ ਦੁਬਾਰਾ ਚਾਲੂ ਕਰਵਾਇਆ ਜਾਵੇ। ਚਾਹੇ ਵਿਸ਼ਵਕਰਮਾ ਯੋਜਨਾ ਦੀ ਗੱਲ ਕਰੀਏ ਕਿ ਕੋਈ ਵੀ ਵੀਰ ਸਾਡਾ ਕ- ਚਾਹੇ ਕਾਰਪੈਂਟਰ ਆ, ਮੋਚੀ ਆ, ਨਾਈ ਆ, ਕਿਸੇ ਵੀ ਕਿੱਤੇ ਦੇ ਵਿੱਚ ਆਪਣੇ ਕੰਮ ਕਰਦਾ, ਉਹਨੂੰ ਪੰਦਰਾਂ ਹਜ਼ਾਰ ਰੁਪਏ ਦੀ ਜਿਹੜੀ ਕਿੱਟ ਪ੍ਰੋਵਾਈਡ ਕਰਾਈ ਜਾਵੇ ਔਰ ਪੰਜ ਦਿਨ ਦੀ ਉਹਨੂੰ ਟ੍ਰੇਨਿੰਗ ਦਿੱਤੀ ਜਾਵੇ। ਉਹ ਸਾਰਾ ਖਰਚਾ ਜਿਹੜਾ ਸਾਡੀ ਕੇਂਦਰ ਸਰਕਾਰ ਕਰ ਰਹੀ ਹੈ ਔਰ ਉਹਦੇ ਪੰਜ ਸੌ ਰੁਪਇਆ ਰੋਜ਼ ਦਾ ਉਹਨੂੰ ਦਿਹਾੜੀ ਵੀ ਦੇ ਰਹੀ ਹੈ ਕਿ ਉਹਦਾ ਘਰ ਦਾ ਖਰਚਾ ਵੀ ਚੱਲ ਸਕੇ। ਔਰ ਆਯੁਸ਼ਮਾਨ ਕਾਰਡ ਜਿਹਦੇ ਵਿੱਚ ਪੰਜ ਲੱਖ ਤੱਕ ਦਾ ਇਲਾਜ ਜਿਹੜਾ ਹਰ ਬੰਦੇ ਦਾ ਫ੍ਰੀ ਹੋ ਸਕਦਾ। ਐਸੀਆਂ ਸਕੀਮਾਂ, ਅਨੇਕਾਂ ਹੀ ਸਕੀਮਾਂ ਨੇ ਜਿਹੜੀਆਂ ਇਹ ਕੈਂਪ ਦੇ ਰਾਹੀਂ ਅਸੀਂ ਸੀਐਸਸੀ ਸੈਂਟਰ ਜਿਹੜੇ ਨੇ, ਜਿਹੜੇ ਕਾਮਨ ਸਰਵਿਸ ਸੈਂਟਰ ਨੇ, ਜਿਨ੍ਹਾਂ ਦੇ ਰਾਹੀਂ ਜਿਹੜਾ ਪੰਜਾਬ ਮਤਲਬ ਜਿਹੜੀ ਸਰਕਾਰ ਦੀ ਅਥਾਰਟੀ ਹੁੰਦੀ ਹੈ ਉਹਨਾਂ ਕੋਲੇ, ਉਹ ਲੋਕਾਂ ਦੇ ਰਾਹੀਂ ਅਸੀਂ ਜਿਹੜਾ ਸਿਰਫ ਤੇ ਸਿਰਫ ਇੱਕ ਪੁਲ ਬਣ ਕੇ ਕੰਮ ਕਰ ਰਹੀ ਹੈ। ਭਾਰਤੀ ਜਨਤਾ ਪਾਰਟੀ ਦੇ ਜਿਹੜੇ ਵਰਕਰ ਨੇ, ਸੀਐਸਸੀ ਸੈਂਟਰਾਂ ਦੇ ਨਾਲ ਪੁਲ ਬਣ ਕੇ ਲੋਕਾਂ ਤੱਕ ਜਿਹੜੀਆਂ ਯੋਜਨਾਵਾਂ ਪਹੁੰਚਾ ਰਹੇ ਘਰ ਘਰ ਜਾ ਕੇ। ਔਰ ਇਹ ਵੱਡੇ ਇਕੱਠ ਦੇ ਵਿੱਚ ਤਿੰਨ ਸੌ ਤੋਂ ਚਾਰ ਸੌ ਰੋਜ਼ ਦਾ ਇੱਕ ਕੈਂਪ ਦੇ ਵਿੱਚ ਲੋਕ ਆਣ ਕੇ ਉਹਦਾ ਫਾਇਦਾ ਲੈ ਰਹੇ ਨੇ। ਉਹ ਯੋਜਨਾਵਾਂ ਨੂੰ ਦੇਖਿਆ ਬੁਖਲਾਹਟ ਦੇ ਵਿੱਚ ਆਣ ਕੇ ਪੰਜਾਬ ਸਰਕਾਰ ਨੇ ਜਿਹੜੀ ਆ ਇਹ ਕੱਲ੍ਹ ਕੈਂਪ ਸਾਡੇ ਪਰਸੋਂ ਵੀ ਕੈਪਚਰ ਕੀਤੇ, ਕੱਲ੍ਹ ਵੀ ਕੈਪਚਰ ਕੀਤੇ ਔਰ ਨਾਲ ਦੀ ਨਾਲ ਪੁਲਿਸ ਪ੍ਰਸ਼ਾਸਨ ਨੇ ਬੜੀ ਗੁੰਡਾਗਰਦੀ ਦੇ ਨਾਲ ਸਾਡੇ ਜਿਹੜੇ ਕੈਂਪ ਪਾਰਟੀ ਦੇ ਲੋਕ ਲਾ ਰਹੇ ਸੀ, ਸਾਡੇ ਸੀਐਸਸੀ ਸੈਂਟਰ ਵਾਲੇ ਬੱਚੇ ਸੀ, ਉਹਨਾਂ ਨੂੰ ਵੀ ਚੱਕਿਆ, ਸਮਾਨ ਵੀ ਚੱਕ ਚੱਕ ਕੇ ਇਹਨਾਂ ਨੇ ਸਾਡਾ ਜਿਹੜਾ ਥਾਣਿਆਂ ਦੇ ਵਿੱਚ ਬੱਸਾਂ ਭਰ ਭਰ ਕੇ ਸਾਨੂੰ ਲੈ ਗਏ ਔਰ ਸ਼ਾਮ ਨੂੰ ਜਿਹੜਾ ਉਹਨਾਂ ਨੂੰ ਛੱਡਿਆ ਦੁਬਾਰਾ ਸਾਰਿਆਂ ਨੂੰ।
ਓਨਾ ਹੀ ਉੱਭਰ ਕੇ ਦੋ ਗੁਣਾ, ਤਿੰਨ ਗੁਣਾ ਵੱਧ ਕੇ ਉੱਭਰ ਕੇ ਬਾਹਰ ਆਏਗਾ ਅਗਲੇ ਦਿਨ। ਇਹ ਨਾ ਤਾਂ ਕੈਂਪ ਬੰਦ ਹੋਣਗੇ, ਨਾ ਇਹ ਲੋਕਾਂ ਦੀਆਂ ਯੋਜਨਾਵਾਂ ਜਿਹੜੀਆਂ ਗਰੀਬ ਲੋਕਾਂ ਦੀਆਂ, ਨਾ ਇਹ ਬੰਦ ਹੋਣਗੀਆਂ। ਇਹ ਭਾਰਤੀ ਜਨਤਾ ਪਾਰਟੀ ਦੇ ਨਾਲ ਧੱਕਾ ਨਹੀਂ ਹੋਇਆ, ਇਹ ਆਮ ਵਰਗ ਦੇ ਲੋਕ, ਗਰੀਬ ਪਰਿਵਾਰਾਂ ਦੇ ਨਾਲ ਉਹਨਾਂ ਦੇ ਢਿੱਡ ਤੇ ਲੱਤ ਮਾਰੀ ਹੈ ਜਿਹੜੀ ਪੰਜਾਬ ਸਰਕਾਰ ਨੇ, ਭਗਵੰਤ ਮਾਨ ਸਰਕਾਰ ਨੇ, ਮਨੀਸ਼ ਸਿਸੋਦੀਆ ਜੀ ਨੇ ਜੋ ਬਿਆਨ ਦਿੱਤਾ ਸੀ, ਉਹ ਕੱਲ੍ਹ ਇਹਨਾਂ ਨੇ ਸ਼ੁਰੂਆਤ ਕੀਤੀ ਉਸ ਬਿਆਨ ਦੀ, ਜਿਹੜੀ ਗੁੰਡਾਗਰਦੀ ਵਾਲੀ ਜਿਹੜੀ ਬਿਆਨ ਸੀ ਇਹਨਾਂ ਦਾ।